ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 10-11 ਵਜੇ। ਉੱਠਿਆ ਤਾਂ ਬਹੁਤ ਟਾਈਮ ਦਾ, ਚੋਬਰ ਨੇ ਆ ਕੇ ਉਠਾਤਾ ਸੀਗਾ ਮੈਨੂੰ। ਅੱਜ ਤਾਂ ਦੌੜੀ ਵੀ ਆਇਆ ਸੀ, ਚੋਬਰ ਵੀ ਆਇਆ ਸੀ, ਹੈ ਇੱਕ ਵਾਸੀ ਸਕਿਪ ਕਰ ਦਈਏ ਮੈਂ ਕਿਹਾ। ਤੇ ਉਦੋਂ ਬਾਅਦ ਵੀਡੀਓ ਨਹੀਂ ਲਾਈ ਗਈ ਹੈ ਨਾ। ਚੱਕਰ ਕੀ ਹੁੰਦਾ, ਸਭ ਤੋਂ ਸਵੇਰ ਸਵੇਰ ਦੀ ਟੈਨਸ਼ਨ ਹੁੰਦੀ ਹੈ ਵੀਡੀਓ ਉੱਠ ਕੇ ਐਡਿਟ ਕਰਕੇ ਐਕਸਪੋਰਟ ਕਰਨੀ ਹੈ ਨਾ, ਉਹਦੇ ਵਾਸਤੇ ਸਪੇਸ ਨਹੀਂ ਵਿਹਲੀ ਹੁੰਦੀ ਆਪਣੇ ਆਈਫੋਨ 'ਚ। ਉਹ ਚੀਜ਼ਾਂ ਕੱਟ ਕੁੱਟ ਕੇ ਡੇਲੀ ਦੀ ਡੇਲੀ ਵੀਡੀਓ, ਫਿਰ ਉਹ ਵੀਡੀਓ ਐਕਸਪੋਰਟ ਹੁੰਦੀ ਆ। ਉਸ ਤੋਂ ਬਾਅਦ ਹੁਣ ਮੈਂ ਘਰੇ ਜਾ ਆਇਆ ਤੇ ਐਂ ਕਰਦੇ ਆ, ਇੱਕ ਦੋ PUBG ਦੇ ਮੈਚ ਲਾਉਣੇ ਹੈਗੇ ਤੇ ਫਿਰ ਉਸ ਤੋਂ ਬਾਅਦ ਦੇਖਦੇ ਆ ਕੀ ਬਣਦਾ। ਨੀਲਾ ਗੋਲਾ ਜੀ, ਨੀਲਾ ਗੋਲਾ ਪੱਠਾ ਰੱਖਿਆ ਨਵਾਂ, ਅਵਾਰਾ ਖੁੱਲਾ ਆਜ਼ਾਦ ਰਹਿੰਦਾ ਹੈ। ਲਓ ਜੀ, ਦਵਣੀ ਵੀ ਪਹੁੰਚ ਗਿਆ ਲਾਲ ਸ਼ਰਟ ਪਾ ਕੇ। ਫਿਰ ਬਚੀ ਨਾ ਜਿੱਧਰ ਨੂੰ ਲਾਲ ਰੰਗ ਹੁੰਦਾ ਉਧਰ ਨੂੰ ਵੱਧ ਭੱਜਦਾ, ਤਾਂ ਕਰਕੇ ਲਾਲ ਰੰਗ ਪਾ ਕੇ ਆਇਆ ਵੀ ਇਹਦੇ ਨਾਲ ਨਾ ਰਵੇ। ਅੱਜ ਇਹਨਾਂ ਨੇ ਬੂਝੜ ਬਾਜੜ ਜੇ ਲਾਉਣੇ ਆ, ਕਰਦੇ ਆ ਤਿਆਰੀ, ਠੀਕ ਹੈ ਕਿ ਨਹੀਂ? ਬਸ ਜੀ ਓਕੇ, ਆਪਾਂ ਵੀ ਗੇਮ ਗੂਮ ਖੇਡ ਤੇ ਹੁਣ ਜਾ ਕੇ ਘਰੇ ਤੇ ਰੋਟੀ ਖਾਏਗਾ, ਬਹੁਤ ਟਾਈਮ ਹੋ ਗਿਆ। ਤੇ ਫਿਰ ਗੇਮ ਖੇਡ ਲਈ, ਇੰਨਾ ਤਗੜਾ ਕੰਮ ਕਰ ਲਿਆ, ਭੁੱਖ ਤਾਂ ਲੱਗਦੀ ਹੈ ਬਈ ਯਾਰ, ਜ਼ੋਰ ਲੱਗ ਗਿਆ ਸਾਰਾ। ਮੈਂ ਇੰਨੀਆਂ ਬੰਦੂਕਾਂ ਚਲਾਈਆਂ ਹੈ, ਹੋਰ ਬੰਦੂਕਾਂ ਬੰਦਾਖਾਂ ਚਲਾਈਆਂ, ਹੋਰ ਕੰਮ ਭੈਰਾ, ਗ੍ਰਨੇਡ ਸਿੱਟੇ, ਬਹੁਤ ਕੰਮ ਵੱਡਾ ਹੋਇਆ ਇਹਨੇ ਗੇਮ ਵਾਲਾ ਵੀ ਸਮਝ। ਹਾਂਜੀ, ਤੇ ਇਧਰੋਂ ਆਹ ਲਾਈਟ ਬੰਦ ਕਰਤੀ ਬੈਠਕ ਦਾ। ਸੁਬਾਹ ਦੀ ਤਾਂ ਲਾਈਟ ਹੀ ਨਹੀਂ ਸੀਗੀ, ਹੁਣ ਲਾਈਟ ਆਈ ਤਾਂ ਹੁਣ ਲਾਈਟ ਮੱਥੇ 'ਚ ਵੱਜਿਆ ਸਿੱਧਾ ਬਾਈ, ਬੰਦ ਕਰਨਾ। ਫੁੱਲ ਜਾ ਸਿੰਬ ਸਿੰਬ, ਉਹ ਭੈਣ ਚੋ ਸਿਰ 'ਚ ਹੀ ਬਿਠਾ ਸਿੱਟਤਾ ਸੀ ਕਿਹੜੇ ਕੰਜਰ ਦੇ ਨੇ। ਠੀਕ ਹੈ ਜੀ, ਓਕੇ ਹੋ ਗਈ ਜੀ ਰਿਪੋਰਟ। ਯਾਰ ਦਿਨ ਜੇ ਖੁੱਲਦੇ ਨਹੀਂ ਆ, ਮੀਂਹ ਜਾਂ ਫੇਰ ਖਰਾਬ ਕਰ ਦਿੰਦਾ। ਲਾਈਟਾਂ ਨਹੀਂ ਬੰਦ ਕਰਨੀਆਂ ਸਾਡੇ ਬੰਦਿਆਂ ਨੇ। ਸਾਡੇ ਬੰਦੇ 10-10 ਵਜੇ ਬਾਹਰ ਵੜ ਕੇ ਘਰੇ ਆ ਜਾਂਦੇ ਆ, ਘਰੋਂ ਆ ਕੇ ਬਾਹਰ ਜਾ ਵੜਦੇ ਆ ਤੇ ਲਾਈਟਾਂ ਉਵੇਂ ਦੀਆਂ ਉਵੇਂ ਜਗੀ ਜਾਂਦੀਆਂ, ਐ ਹਿੱਲੀ ਜਾਂਦਾ ਹੈਗਾ। ਹੈਂ? ਭੁੱਲ ਨਹੀਂ ਨਾ, ਥੋੜਾ ਧਿਆਨ ਹੀ ਹੈ ਨਹੀਂ ਬੱਲੀ, ਥੋੜਾ ਧਿਆਨ ਹੀ ਹੋਰ ਪਾਸੇ ਐ। ਹਾਂਜੀ, ਤੇ ਇੱਕ ਮਿੰਟ ਬਈ, ਚੱਕ ਕੇ ਆਊਗਾ, ਚੱਕ ਕੇ ਆਊਗਾ। ਐ ਕੀ ਕਰਿਆ ਉਹਨੂੰ, ਕੋਈ ਕੱਲਾ ਚੱਕਿਆ, ਤੂੰ ਕੱਲਾ ਚੱਕਿਆ ਨਾ, ਪਰ ਤੁਸੀਂ ਦੋ ਜਣੇ ਨੂੰ ਚੱਕ ਕੇ ਰੱਖੋ, ਪਰ ਦੋ ਜਣੇ ਨੂੰ ਚੱਕ ਕੇ ਰੱਖੋ।
ਟਾਇਰ ਲੱਗਿਆ।
ਤੇ ਟਾਇਰ ਇਹ ਤੈਨੂੰ ਪਤਾ ਹੈ ਕਿਹੋ ਜਿਹਾ ਲੱਗਿਆ ਇੱਥੇ। ਆਹ, ਨਹੀਂ ਨਹੀਂ, ਬੱਬੀ ਜੀ ਨੇ ਤਾਂ ਲਾਇਆ, ਤਾਂ ਲਾਉਣ ਸਾਰ ਅਸੀਂ ਮੀਤੇ ਤੇ ਟੱਚ ਧਰਾਏ ਸੀ ਇਹਦੇ, ਜਦੋਂ ਲਾਏ ਅਸੀਂ ਘਰੇ ਲਿਆ ਕੇ ਤੇ ਉਹਦੇ ਇੱਕ ਟਾਇਰ ਨਿਕਲਿਆ, ਉਹ ਭੱਜ ਗਿਆ।
ਆ ਗਏ ਬਾਜ਼ੀਆਂ ਦੇ ਦਿਨ ਭਗਵਾਨ ਨੇ ਨੇੜੇ।
ਭਗਵਾਨ ਨੇ ਨੇੜੇ, ਮੂੰਹ ਸੁੱਕਿਆ ਵਾ ਭੈਣ ਦੇ, ਕੀ ਬੁੱਲ ਕਿਵੇਂ ਹੋਏ ਪਏ ਕੰਜਰ ਦੇ ਦੇ ਲੈ। ਹਾਂ, ਪਾਣੀ ਦੀ ਬੋਤਲ ਰੱਖਿਆ ਕਰ ਕੋਲੇ ਤੂੰ ਓਏ, ਸਹੀ ਗੱਲ ਐ। ਇੱਕ ਮਿੰਟ ਬਾਬੇ, ਜਾਲ ਜੂਲ ਕੱਢ ਕੇ ਬਾਹਰ ਹਨਾ, ਬਾਜ਼ੀਆਂ ਦੇ ਨਾਲ ਚੱਲੇ ਨੇੜੇ ਤੇ ਹਜੇ ਤੱਕ ਕਿੱਥੇ ਨੇੜੇ ਆਇਆ ਹੈ?
ਬਸ ਕੰਮ ਖਤਮ ਹੀ ਹੈ।
ਦੇਤਾ ਜੀ ਚਾਹ ਨਾਲ ਆਂਡਾ ਕਣਕ ਨੂੰ। ਚੱਲ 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 ਚੱਲ। ਤੇ ਬਲਜੀਤ ਨੂੰ ਮਾੜਾ ਜਿਹਾ ਦੱਸਿਆ ਅੱਗੇ ਆਪਾਂ।
ਫੋਨ ਕਰਦੇ।
ਹੈਂ?
ਫੋਨ ਕਰਦੇ।
ਬਲਜੀਤ ਨੂੰ ਫੋਨ ਕਰਦਾ ਆ, ਬਾਹਰ ਭੇੜਤਾ ਬਸ ਫਿਰ ਠੀਕ ਆ। ਹੋਰ ਬੇਬੇ ਕਿਵੇਂ ਐ? ਓਕੇ ਐ? ਠੀਕ ਹੈ। ਗਾਏ ਪਿਆ ਕੇ ਬਸ ਵਧ ਗਿਆ, ਦਿਨ ਟੱਪੀ ਜਾਂਦੇ ਆ, ਰੱਬ ਰੱਬ ਕਰਕੇ ਦਿਨ ਟਪਾਈ ਜਾਂਦੇ ਆ। ਬਲਜੀਤ ਨੂੰ ਕਰਤਾ ਫੋਨ ਤੇ ਕਣਕ ਦਿੱਤੀ ਭੇਜ ਚੋਬਰ ਦੇ ਹੱਥ ਆਪਾਂ। ਤੇ ਮੇਰਾ ਸਿਰ ਨੂੰ ਪਤਾ ਨਹੀਂ ਕੀ ਹੋਈ ਜਾਂਦਾ ਯਾਰ, ਐਂ ਲੱਗਦਾ ਵਿੱਚ ਨਾ ਕੋਈ ਸੇਲਾ ਮਾਰੀ ਜਾਂਦਾ ਹੁੰਦਾ ਬਹਿ ਕੇ। ਸੇਲੇ ਹੀ ਮਾਰਦਾ ਹੁੰਦੇ ਬੰਦੇ ਵਿੱਚ ਬਹਿ ਕੇ। ਇਹ ਐ ਧੱਕਾ ਕਰ ਗਿਆ। ਮੈਂ ਗੇਮ ਖੇਡੂਗਾ ਜੰਗਾ ਲਾ ਦੂਆ, ਠੀਕ ਹੈ। ਤੇ ਚੱਲ ਬਈ ਚੋਬਰ ਗਿਆ ਕਣਕ ਸਿੱਟਣ। ਤੇ ਉਦੋਂ ਬਾਅਦ ਐਂ ਕਰਦੇ ਆ ਵੀ ਜਿਹੜੇ ਕਬੂਤਰਾਂ ਦੇ ਕੈਂਚੀ ਪਾਈ ਸੀ ਉਹ ਕਬੂਤਰ ਸਾਰੇ ਪੱਟਦੇ ਆ, ਬਗਲਾਂ ਬੁਗਲਾਂ ਪੱਟਦੇ ਆ ਜਿਹੜੇ ਕਬੂਤਰਾਂ ਨੇ, ਅਸੀਂ ਸਾਰਾ ਕੰਮ ਧੰਦਾ ਕਰਦੇ ਆ। ਤੇ ਆਹ ਮੁੰਡਿਆਂ ਨੇ ਬਹੁਤ ਵਧੀਆ ਕੰਮ ਕੀਤਾ, ਜਾਲ ਪਿੰਜਰੇ ਐਨ ਧੋ ਕੇ ਇੱਕ ਪਾਸੇ ਲਾ ਤੇ। ਬਾਕੀ ਦਵਣੀ ਵੀਡੀਓ ਸ਼ੂਟ ਕਰੇ ਉਹਦੇ ਚੈਨਲ ਤੇ ਕਰੋ ਚੈੱਕ ਹਨਾ, ਉਹ ਪਾਊਗਾ। ਤੇ ਵੀਡੀਓ ਤੋਂ ਬਾਅਦ ਉਹ ਪਾਇਆ ਹੀ ਕਰੂਗਾ, ਬਾਈਆਂ ਬੂਈਆਂ ਦੇ ਘਰੇ ਕੋਈ ਉਡਾਇਆ ਕਰਾਂਗੇ ਉਹਦੇ ਚੈਨਲ ਜਿਹੜੇ ਹੁਣ ਪੂਰੇ ਐਕਟਿਵ ਹੋਏ ਦਵਣੀ ਦੇ ਚੈਨਲ ਤੇ ਜਾ ਕੇ, ਠੀਕ ਹੈ। ਤੇ ਬਸ ਠੀਕ ਹੈ, ਚੋਬਰ ਨੂੰ ਆ ਜਾਂਦੇ ਫਿਰ ਖੁੱਡੇ ਖੋਲ ਲੈਣੇ ਉਹਨੇ, ਕਰਦੇ ਆ ਫਿਰ ਹੱਲਾ ਭੱਲਾ ਆਪਾਂ। ਦੁਕਾਨ ਤੋਂ ਖਾਣ ਚੀਜ਼ੀ ਲਿਆਂਦੀ ਜੀ, ਇੱਕ ਮਿੰਟ ਰੁਕੋ ਜੀ, ਦੁਕਾਨ ਹੀ ਕਰਦੇ ਸੀ ਹਟ ਜਾਣੇ ਘਰੋਂ ਪੀਣ ਵਾਲਾ ਵਾਟਰ ਲੈ ਕੇ ਜਾਣਾ ਆਪਾਂ। ਹਾਂਜੀ, ਆ ਗਏ ਜੀ ਖਾਣ ਚੀਜ਼ੀ ਲੈ ਕੇ, ਠੀਕ ਹੈ। ਕੋਈ ਗੱਲ ਨਹੀਂ, ਇਧਰ ਤੋਂ ਹੀ ਨਹੀਂ ਕਰਦਾ ਮੈਂ, ਟੈਨਸ਼ਨ ਆਇਆ ਆਪਾਂ ਚੱਲ ਫਿਰ ਕਬੂਤਰ ਤਾਂ ਅਸੀਂ ਬਾਅਦ ਚ ਵੇਖਾਂਗੇ, ਪਹਿਲਾਂ ਖਾ ਪੀ ਲੱਗੇ।
ਕੈਮਰਾ ਨਹੀਂ ਕਰਦਾ।
ਚਲੋ ਜੀ, ਕਿਵੇਂ ਚੱਲਦੇ ਆ? ਨਹੀਂ ਡਰੋ ਨਾ, ਡਰੋ ਨਾ, ਦੱਬ ਹੀ ਹੈ। ਉਲਝਦਾ ਤਾਂ ਨਹੀਂ ਕੰਮ, ਉਲਝਦਾ ਮਾੜੇ ਬਾਈ ਆਂਦੇ ਓਏ ਅੰਦਰ ਜਾ।
ਡਰ ਲੱਗਦਾ।
ਡਰ ਲੱਗਦਾ। ਕਾਰ ਆ ਗਈ ਬੂ। ਚਲੋ ਜੀ, ਚੱਲਦੇ ਆਂ ਖੇਤ ਨੂੰ ਨੀਰਾ ਵੱਢਣ। ਹਾਂਜੀ, ਆਏ ਤੇ ਪਕੜ ਗੱਡੀ 'ਚ ਬੈਠੇ ਆ।
ਨਹੀਂ, ਮੈਂ ਕਿਹੜਾ ਗੱਡੀ ਗਿਆ ਮੈਂ ਫਿਰ ਯਾਰ।
ਅਗੇ ਜੇ ਆਪਣੀ ਗੱਡੀ ਵਧੇ ਮੂਧੀ, ਮੈਂ ਕਿਹਾ ਫਿਰ ਆਪਾਂ ਕਿਹੜਾ ਗੱਡੀ 'ਚ ਬੈਠੇ ਆ? ਹੈਂ? ਹੈਂ? ਕਿੱਧਰ ਕੀ ਹੋ ਗਿਆ? ਚੁੱਪ ਜਗ੍ਹਾ ਮੈਂ ਉਧਰ ਕਿੱਧਰ ਚੱਕੀ ਜਾਂਦਾ ਉਹ ਬੰਦਾ ਬੈਠਾ। ਲਾ ਲਾ ਟਾਟਾ। ਕਿਹੜਾ ਇਹਦੇ ਦੋ ਤਿੰਨ ਵਾਰੀ ਸਿੱਟੀ ਗੱਡੀ ਅਸੀਂ, ਇੱਕ ਵਾਰੀ ਹੋਲੀ ਵਾਲੇ ਦਿਨ ਮਾਰੀ ਸੀ ਤੇ ਇੱਕ ਵਾਰੀ ਉਹ ਉੱਥੇ ਇਹਦਾ ਪਿੰਗਾ ਖਿਲਾਰ ਗਿਆ ਪੱਟ ਪਿੱਛੇ ਦੀ ਗਲੇਲ ਜੀ। ਤੇ ਹਾਂਜੀ ਮੇਰੇ ਵੀਰੋ, ਤੇ ਆ ਗਏ ਖੇਤ। ਨਹੀਂ ਡਿੱਗਦਾ, ਮੈਂ ਤਾਂ ਨਹੀਂ ਡਿੱਗਦਾ। ਤੂੰ ਐਂ ਕਰ, ਫੋਨ ਦਾ ਕਵਰ ਜਿਹਾ ਖੋਲ ਹੀ ਲੈ। ਹਾਂ, ਪੂਰਾ ਕਰ ਦੇ ਅੱਜ ਕੋਟਾ। ਹਾਂ, ਤੇ ਓਕੇ ਰਿਪੋਰਟਾਂ ਜੀ, ਪਹੁੰਚ ਗਏ ਖੇਤ ਜੀ, ਵੱਢਦੇ ਨੀਰਾ। ਉਹ ਦਵਣੀ ਜੀ, ਸਾਡਾ ਚੱਲ ਮੰਨਦਾ ਕੋਈ ਨਾ ਕੋਈ, ਦਾਤੀ ਤਾਂ ਕੱਢ ਕੇ ਲਿਆਊ ਜੀ। ਦਾਤੀ।
ਸਿਰੇ ਹੀ ਲੱਗ ਗਈ ਸੀ ਬਾਬੇ ਯਾਰ। ਮੋਬਾਈਲ ਉੱਥੇ ਟਾਈਮ ਲੈਪਸ ਲਾ ਕੇ ਭੁੱਲ ਗਏ, ਇੱਧਰ ਗੱਡੀ ਕੱਢ ਕੇ ਤੇ ਘਰੇ ਜਾਣ ਦੀ ਤਿਆਰੀ ਕਰ ਲਈ। ਮੈਂ ਮੋਬਾਈਲ ਕਿੱਥੇ ਆ? ਮੋਬਾਈਲ ਮਾਰਿਆ ਜੇਬ ਚ ਹੱਥ, ਹੈਂ, ਡਿੱਗ ਪਿਆ ਨੰਦੀ ਆ। ਚਲੋ ਚਲੋ ਚਲੋ, ਚੱਲ ਗਏ। ਮੈਂ ਗੱਡੀ 'ਚ ਬੈਠਾ ਭਾਈ, ਫੜ ਕੇ ਵੇ ਗੱਲ ਕੀ ਆ? ਪੁੱਠਾ ਫਿਰ ਹੈ, ਮਗਰ ਵਜ਼ਨ ਘੱਟ ਸੀਗਾ ਤਾਂ ਕਰਕੇ। ਗਾਲ ਆ ਕੜਾਈ ਚੱਕ ਕੜਾਈ ਹੈ। ਸੱਚੀ ਹੋ ਗਿਆ ਨਾ?
ਓਏ ਹੌਲੀ।
ਹਾਂਜੀ ਮੇਰੇ ਵੀਰੋ, ਯਾਰ ਸੇਮ ਟਰਾਲੀ ਜਾਵਾਂ ਯਾਰ, ਭੈਣ ਚੋ ਮੈਂ ਵੀ ਆਹ ਕਾਪੀ ਕਰ ਰੱਖੀ ਆ ਰੰਗ ਦੀ ਯਾਰ। ਦੇਖੋ ਇਧਰ ਆਹ ਟਰਾਲੀ ਵੇਖ ਲਓ, ਇਧਰ ਆਪਣੀ ਆਹ ਵੇਖ ਲਓ, ਹੈਂ, ਬਿਲਕੁਲ ਸੇਮ ਟੂ ਸੇਮ ਹੈ ਜੀ। ਹੋਰ ਮੋਟੇ ਕਿਵੇਂ ਆ? ਤੇ ਬਾਬੇ ਜਾਨਵਰ ਪੱਟਦੇ ਯਾਰ, ਜਿਹੜੇ ਜਿਹੜਾ ਥੱਲੇ ਤੁਰੇ ਫਿਰਦੇ ਹੈਗੇ। ਹੁਣ ਇਹ ਲੱਗ ਪਿਆ ਕੋਈ 8-10 ਕਬੂਤਰ ਤੇ ਇਹਨਾਂ ਦੇ ਫੰਗ ਫੁੰਗ ਦੇ ਖਿੱਚ ਅਸੀਂ, ਠੀਕ ਹੈ। ਬਾਕੀ ਆ ਤੁਹਾਨੂੰ ਦੱਸਿਆ ਹੀ, ਜਾਲੀਆਂ ਪਿੰਜਰੇ ਤਾਂ ਮੁੰਡਿਆਂ ਨੇ ਧੋ ਧੋ ਲਾ ਤੇ ਬਾਹਰ। ਮੋਟਰਸਾਈਕਲ ਦਾ ਵੀ ਕੰਮ ਕਰਤਾ ਮੈਨੂੰ ਲੱਗਦਾ, ਜਲੂਸ ਕੱਢਿਆ ਬਾਹਲਾ, ਉੱਤੇ ਤੱਕ ਜ਼ੋਰ ਲਵਾਈ ਗਏ। ਉਹਦਾ ਕੰਮ ਕਰਦਾ ਕਲੱਚ ਪਲੇਟ ਦਾ ਤੇ ਨਾਲੇ ਊਂ ਵੀ ਅੰਦਰੋਂ ਵੀ ਮੈਨੂੰ ਲੱਗਦਾ ਕਿੱਕ ਜੀ ਫਰੀ ਕਰਤੀ ਉਹਦੀ। ਬਾਦਲ ਆਏ ਸੀ ਜੀ, ਮੈਂ ਮਾੜੀ ਮੋਟੀ ਖਾਣ ਚੀਜ਼ ਲੈ ਚੱਲੀਏ ਘਰਦਿਆਂ ਵਾਸਤੇ ਤੇ ਆਪਦੇ ਵਾਸਤੇ, ਠੀਕ ਹੈ। ਚੱਲਦੇ ਆਂ ਵਾ ਪਿੰਡ ਨੂੰ ਆਪਾਂ ਹੁਣ। ਹਾਂਜੀ ਮੇਰੇ ਵੀਰੋ, ਤੇ ਵੈਸੇ ਤਾਂ ਬਈ ਦਮਨੀ ਕਬੂਤਰ ਪੱਟ ਗਿਆ ਹਨਾ, ਤੇ ਉਹਦੇ ਫੋਨ ਤੇ ਆਪਾਂ ਵੀਡੀਓ ਵੀ ਸ਼ੂਟ ਕਰਤੀ ਵੀ ਕਿਹੜੇ ਕਿਹੜੇ ਪੱਟੇ ਆ, ਪਰ ਮੰਨ ਕੇ ਚੱਲੋ ਉਦੋਂ ਕਾਹਲ ਕਾਹਲ ਚ ਪੱਟੇ ਸੀ, ਵਿੱਚੋਂ ਇੱਕ ਦੋ ਕਬੂਤਰ ਰਹਿ ਗਏ, ਦੋ ਕਬੂਤਰ ਰਹਿ ਗਏ ਮੈਨੂੰ ਲੱਗਦਾ, ਇੱਕ ਇੱਧਰੋਂ ਰਹਿ ਗਿਆ ਤੇ ਬੈਠਕ ਵਾਲੇ ਦੋ ਭੁੱਲ ਹੀ ਗਏ, ਇੱਕ ਤਾਂ ਗੁਲਾਬੀ ਟੂਸੇ ਟੌਰੀ ਵਾਲਾ, ਇੱਕ ਹਰੀ ਬਗਲਾ ਲਾਲ ਚੀਨਾ ਹਨਾ, ਦੋ ਕੁ ਉਧਰੋਂ ਤੇ ਇੱਕ ਆਹ ਖੁੱਡੇ, ਤਿੰਨ ਕਬੂਤਰ ਰਹਿ ਗਏ। ਤੇ ਉਹ ਆਪਾਂ ਖਿੱਚ ਦਿੰਨੇ ਆ, ਪੱਟ ਦਿੰਨੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਫਿਰ ਬਸ ਉਹ ਤੋਂ ਬਾਅਦ ਗੇਮ ਗੂਮ ਖੇਡ ਕੇ ਟਾਈਮ ਪਾਸ ਕਰ ਲਾਂਗੇ, ਉਹ ਸੱਚ ਦਾਣਾ ਪਾਣੀ ਪਾ ਕੇ ਫਿਰ ਗੇਮ ਗੂਮ ਖੇਡਾਂਗੇ, ਫਿਰ ਪਿੰਜਰੇ ਪੁੰਜਰੇ ਅੰਦਰ ਲਾ ਦਾਂਗੇ, ਬਸ ਇੰਨੇ ਦਿਨ ਟੱਪ ਜਾਣਾ ਬ੍ਰੋ ਆਪਣਾ। ਹਾਂਜੀ, ਤੇ ਪਾਣੀ ਵਾਲੇ ਭਾਂਡੇ ਕਰਤੇ ਜੀ ਸਾਰੇ ਕਬੂਤਰਾਂ ਦੇ ਸਾਫ਼ ਤੇ ਟਰੇਆਂ 'ਚ ਪਾ ਤੇ ਦਾਣੇ। ਬਸ ਅੱਜ ਦਾ ਦਿਨ ਸਰ ਗਿਆ, ਕੱਲ੍ਹ ਨੂੰ ਤਾਂ ਫਿਰ ਗੱਟਾ ਆ ਜਾਊਗਾ ਆਪਣਾ ਨਾ ਬਲਜੀਤ, ਸਾਫ਼ ਹੋ ਕੇ। ਤੇ ਰੱਖ ਦਈਏ ਵੀ ਨਾਲ ਦੀ ਨਾਲ ਆਪਾਂ ਸਾਰੇ ਖੁੱਡਿਆਂ 'ਚ। ਆ ਵੱਡਿਆਂ ਦੇ ਆ ਟਰੇਆਂ, ਦੂਜੀਆਂ ਆਰਡਰ ਵਾਲਿਆਂ ਦੀਆਂ ਆ ਪੁੱਤ। ਲਓ ਜੀ, ਖੁੱਡਾ ਨੰਬਰ 1। ਪਹਿਲਾਂ ਸੌਂਕਸ ਦੀ ਆਵਾਜ਼ ਧੀਮੀ ਹੋ ਗਈ ਸੀ ਜੀ, ਤਾਂ ਕਰਕੇ ਵਧਾ ਕੇ ਆਏ ਆ ਉਹ, ਠੀਕ ਹੈ ਕਿ ਨਹੀਂ? ਆਇਓ, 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 ਆਇਓ ਬੇਟਵਾ, ਆਇਓ। ਖੁੱਡਾ ਨੰਬਰ 2 ਜੀ, ਕਬੂਤਰੀਆਂ ਵਾਲਾ। ਆਇਓ, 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 ਆਇਓ। ਐ ਨਾ ਕਰੋ, ਧੱਕਾ ਨਾ ਕਰੋ, ਦਾਣੇ ਅੰਦਰ ਹੀ ਆਉਣਗੇ।
ਆਇਓ, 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 ਆਇਓ। ਉਹ ਤੁਹਾਡੀ ਭੈਣ ਨੂੰ ਤਾਂ ਖੱਦਾ ਹੀ ਪਾਈ ਤੁਰ ਜਾਂਦੀਆਂ। ਆ ਗਏ ਜੀ ਇੱਧਰ ਆਪਣੇ ਉੱਡਣ ਵਾਲੇ ਜਾਨਵਰਾਂ ਵਾਲੇ ਪਾਸੇ। ਸੱਚ ਪਹਿਲਾਂ ਐਂ ਕਰ ਗਏ ਯਾਰ, ਇੱਕ ਮਿੰਟ, ਪਹਿਲਾਂ ਫੰਗ ਪੱਟ ਦੇ ਜਿਹੜੇ ਜਿਹੜੇ ਜਾਨਵਰ ਰਹਿੰਦੇ ਸੀ ਨਾ। ਆਇਓ, ਆਇਓ। ਮੇਰੇ ਹਿਸਾਬ ਨਾਲ ਇੱਕ ਤਾਂ ਰੱਤੀ ਰਹਿ ਗਈ ਆਹ ਮੇਨ, ਸਾਹਮਣੇ ਬੈਠੀ ਸੀਗੀ। ਆਏ ਵੀ ਤੂੰ ਭੱਜ ਨਹੀਂ ਗੱਦੇ ਖੰਭਾਂ ਦੇ। ਉਹ ਲਬੇੜੇ ਪੈਣ ਲੱਗ ਗਏ ਤੇਰੇ। ਤੇ ਯਾਰ ਕਿਨੂੰ ਐਂ ਚੱਕ ਲੈਣਾ ਨਾ ਮੈਂ, ਜੇ ਬਿੱਟੂ ਕੁੱਕੜ ਫੜਦਾ ਹੁੰਦਾ। ਆਹ ਰਹਿ ਗਈ ਬਈ, ਸੱਚੀ ਰਹਿ ਗਈ। ਇੱਕ, ਦੋ, ਤਿੰਨ, ਠੀਕ ਹੈ। ਸਮੁੰਦਰੀ ਛੱਲਾਂ ਕਿੱਥੇ ਬਣਦੀਆਂ ਨੇ, ਦੂਜੀ ਵਾਰੀ ਪਹਿਲੀਆਂ ਗੱਲਾਂ ਕਿੱਥੇ ਬਣਦੀਆਂ ਨੇ। ਓਕੇ ਹੋ ਗਈ ਰਿਪੋਰਟ। ਇੱਕ ਇਹ ਸੀ, ਇੱਕ ਮੇਬੀ ਇੱਕ ਹੋਰ ਪੱਠਾ ਆਇਆ ਸੀਗਾ ਇੱਥੇ ਯਾਰ, ਪਰ ਇਹਨੂੰ ਡੁੱਕ ਲਿਆ ਸੀ ਨਹੀਂ। ਹਾਂ, ਆਹ ਵੀ ਰਹਿ ਗਿਆ ਬਈ। ਭੈਣ ਚੋ ਦੋ ਰਹਿ ਗਏ ਇੱਧਰੋਂ ਯਾਰ। ਤਾਂ ਬਹੁਤ ਜ਼ੋਰ ਲਾਇਆ ਸੀ, ਨਿਗਾਹ ਨਾਲ ਵੇਖ ਵੇਖ ਪੱਟੇ ਸੀਗੇ। ਹਟ ਜਾ। ਇੱਕ, ਦੋ, ਤਿੰਨ। ਹਾਂ ਮਿੱਠ ਕੇ ਬਸ ਇੱਧਰੋਂ ਕਢਾ ਲਾ। ਤੇ ਇੱਕ, ਦੋ, ਤਿੰਨ। ਕੋਈ ਲੋੜ ਨਹੀਂ ਦਰਦ ਦੁਰਦ ਵਾਲੀ ਦਵਾਈ ਦੇਣ ਦੀ, ਠੀਕ ਹੈ ਕਿ ਨਹੀਂ? ਓਕੇ ਰਿਪੋਰਟ ਆ ਮੇਰੇ ਹਿਸਾਬ ਨਾਲ ਤਾਂ ਬਾਕੀ ਸਾਰੇ ਪੱਟ ਰਹੇ ਯਾਰ। ਉਹ ਇੱਕ ਜਾਨਵਰ ਰਹਿ ਗਿਆ ਸੱਚ ਬਈ, ਆਪਣੀ ਟੂਸੇ ਡੰਡੇ ਵਾਲੀ ਦਾ ਭਰਾ, ਠੀਕ ਹੈ ਕਿ ਨਹੀਂ? ਉਹ ਮੇਰੇ ਹਿਸਾਬ ਨਾਲ ਆ ਬੈਠਾ। ਆਇਆ ਪੁੱਤ, ਇਹ ਤਾਂ ਇੱਕ ਖੰਭ ਹੀ ਰਹਿ ਗਿਆ। ਖੜ ਜਾਓ ਇੱਕ ਮਿੰਟ ਬਿਟਵਾ, ਬਿਟਵਾ, ਸੈੱਟ ਕਰ ਲੈਂਦੇ ਪਰ ਹੁਣ ਕਾਹਲ ਕੋਈ ਨਹੀਂ ਆਪਾਂ ਨੂੰ, ਮਾੜੇ ਜਿਹੇ ਪਿੱਛੇ ਨਾ ਇੰਨਾ ਕੀਮਤੀ ਖੰਭ ਨਹੀਂ ਖਰਾਬ ਕਰ ਸਕਦਾ ਆਪਣੇ ਸ਼ੇਰ ਦਾ। ਓਕੇ ਹੋ ਗਈ ਰਿਪੋਰਟ ਨਾ। ਤਾਂ ਬਗਲਾਂ ਵੀ ਪੱਟ ਦਿੰਦੇ ਯਾਰ ਊਂ ਤਾਂ ਖੈਰ। ਤੇ ਚਲ ਬਗਲਾਂ ਬੋਲਾ ਕੱਲ੍ਹ ਨੂੰ ਵੇਖਾਂਗੇ, ਬਾਅਦ ਚ ਵੇਖਾਂਗੇ ਇਹਨਾਂ ਦਾ। ਹੋਰ ਤਾਂ ਨਹੀਂ ਕੋਈ ਪੱਟਣਾ। ਆਇਓ, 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 ਆਇਓ ਪੁੱਤ। ਹਾਂ, ਰਤੇ ਕਿਵੇਂ ਪਾਸੇ ਹੀ ਹੋ ਗਈ, ਡਰ ਗਈ ਜੇ? ਆਇਓ, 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 ਆਇਓ ਪੁੱਤ। ਖੁੱਡਾ ਨੰਬਰ 4। ਆਇਓ, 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 ਆਇਓ। ਖਾ ਲਓ ਜਲਦੀ ਜਲਦੀ, ਹੁਣੇ ਮਿਲਦੇ। ਬੈਠਕ ਖੁੱਲ੍ਹੀ ਪਈ ਹੈ ਜੀ, ਭਵਾਂ ਦੀ ਵਿੱਚ ਬਘਿਆੜ ਵੜ ਜੇ ਜਾ ਕੇ, ਹਨਾ। ਚਲੋ ਕੋਈ ਨਾ, ਇਹ ਤਾਂ ਕੋਲੇ ਫਿਰਦਿਆਂ ਨੂੰ ਪਤਾ ਮੇਰੇ ਨੂੰ ਬੜਾ ਬਘਿਆੜ ਫਿਰਦਾ ਹੈ। ਬਿੱਲਾ, ਮੈਂ ਬਘਿਆੜ। ਆਇਓ, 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 ਆਇਓ ਪੁੱਤ। ਆਇਓ, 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 ਆਇਓ। ਬਸ ਪਾਣੀ ਰਹਿ ਕੱਲਾ, ਹੁਣ ਪਾਣੀ ਲਈਏ ਘਰੋਂ ਪੁੱਤ ਤੱਤਾ ਤੇ ਦੋ ਵਾਰ ਰੱਖ ਦਾਂਗੇ। ਹਾਂਜੀ ਮੇਰੇ ਵੀਰੋ, ਘਰੋਂ ਹੌਟ ਵਾਟਰ ਤੇ ਟੀ ਲਿਆਂਦੀ, ਨਾਲ ਰੋਟੀ ਵੀ ਸੀ ਬਈ, ਇੱਕ ਪਰੌਂਠਾ ਸੀਗਾ ਵਧੀਆ, ਇਹਦੇ ਪਲੇਟ ਇਹਦੇ ਉੱਤੇ ਰੱਖ ਲਈ ਮੈਂ, ਥੱਲੋਂ ਇਹਨੂੰ ਫੜੀ ਜਾਵਾਂ। ਤੁਰਿਆ ਤੁਰਿਆ ਤੇ ਰਾਹ ਚ ਆ ਕੇ ਠੰਮ ਨੇ ਪਲੇਟ ਡਿੱਗ ਪਈ, ਪਰੌਂਠਾ ਜਿਹਾ ਥੱਲੇ ਮਿੱਟੀ 'ਚ ਰਲ ਗਿਆ। ਚਲੋ ਕੋਈ ਗੱਲ ਨਹੀਂ, ਹੈ ਨਹੀਂ ਕਰਮਾਂ 'ਚ ਰੋਟੀ।
ਭੁੱਖੇ ਮਰਨਾ ਹੈ ਕਰਮਾਂ 'ਚ, ਰੱਬ ਨੇ ਸੰਕੇਤ ਦੇਤਾ ਵੀ ਭੁੱਖਾ ਮਰ। ਚਲੋ ਕਬੂਤਰਾਂ ਨੂੰ ਦਾਣਾ ਪਾਣੀ ਪਾ, ਦਾਣੇ ਤਾਂ ਪਾ ਦੇ, ਪਾਣੀ ਕਰਕੇ ਰੈਡੀ ਨਾ, ਸਾਰੇ ਕਬੂਤਰਾਂ ਨੂੰ ਪਾਣੀ ਰੱਖ ਦਿਆ ਕਰਾਂ ਮੈਂ। ਹਾਂਜੀ, ਸਾਰੇ ਕਬੂਤਰਾਂ ਨੂੰ ਵਾਟਰ ਰੱਖਤਾ ਆਪਾਂ। ਤੇ ਨਾ ਵੱਡੇ ਕਬੂਤਰਾਂ ਵਾਲੇ ਪਾਸੇ ਜਿਹੜੇ 2 ਬੱਚੇ ਸੀਗੇ ਆਪਾਂ ਰੋਕਣ ਵਾਸਤੇ ਕਢਾਏ, ਤੇ ਉਹਨਾਂ ਚੋਂ ਇੱਕ ਬੱਚਾ ਡਾਊਨ ਲੱਗਦਾ ਬਈ ਮੈਨੂੰ। ਉਹ ਸਾਹਮਣੇ ਜਿਹੜਾ ਸ਼ਾਹ ਅੱਖਾਂ ਬੈਠ, ਨਹੀਂ ਨਹੀਂ, ਉਹ ਤਾਂ ਨਹੀਂ ਯਾਰ, ਕਿੱਧਰ ਗਿਆ ਬੱਚਾ? ਵੇਅਰ is ਬੱਚਾ? ਭੈਣ ਨਾ ਬੱਚਾ ਕਿੱਧਰ ਗਿਆ ਓਏ? ਬੱਚਾ ਇੱਥੇ ਕਿਤੇ ਹੋਣਾ। ਚਲੋ, ਉਹ ਨਾ ਐ ਲੱਗੀ ਸ਼ਿਕਾਇਤ ਸੀ ਨਾ, ਬੱਚੇ ਨੇ ਪਾਣੀ ਨਹੀਂ ਪੀਤਾ ਹੁੰਦਾ ਯਾਰ, ਹੋਰ ਤਾਂ ਕੋਈ ਗੱਲ ਨਹੀਂ। ਤੇ ਉਹਨੂੰ ਦੇਖਦਾ ਪਾਣੀ ਨੂੰ ਚੁੰਝ ਲਾਉਣੇ ਆ ਬੈਠਾ, ਦੇਖੋ ਕੀ ਬੁਰਾ ਹਾਲ ਹੋਇਆ, ਮੈਂ ਥੱਲੇ ਭਾਲੀ ਜਾਣਾ। ਜਲੂਸ ਨਿਕਲਿਆ ਵਾ ਬੱਚੇ ਦਾ, ਚਾਲ ਵੇਖੋ ਕਿਵੇਂ ਹੋਈ ਪਈ ਬੱਚੇ ਦੀ। 100% ਪਾਣੀ ਨਹੀਂ ਪੀਤਾ ਬੱਚੇ ਨੇ, ਜਮਾਂ ਹੀ ਸੁੱਕ ਗਿਆ ਹੋਇਆ ਤਾਂ ਓਏ। ਓਏ ਉਹ ਤਾਂ ਫੁੱਲ ਹੀ ਬਣ ਗਿਆ ਵੀ ਬੱਚਾ, ਦੇਖਿਆ ਹੀ ਨਹੀਂ ਆਪਾਂ। ਪੁੱਤ ਪਾਣੀ ਪੀ, ਮਰ ਜਾਏਗਾ ਕੰਜਰ ਦਾ, ਇੱਕ ਦੋ ਦਿਨ ਹੋਰ ਪਾਣੀ ਨਾ ਪੀ ਤੇ ਮਿਲਦਾ ਤਾਂ। ਲਾਈਂ ਨਹੀਂ ਚੁੰਝ ਲਾਈਂ ਮਾੜੀ, ਲਾਈਂ, ਲਾਈਂ, ਲਾਈ, ਲੱਗ ਗਈ, ਲੱਗ ਗਈ, ਲੱਗ ਗਈ। ਲੱਗ ਗਈ, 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 ਲੱਗ ਗਈ। ਓਏ ਹੋਏ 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 ਹੋਏ। ਭਗਤਾ ਜਲੂਸ ਕੱਢ ਰੱਖਿਆ ਤੂੰ ਤਾਂ ਆਪਦਾ। ਫੁੱਲ ਬਣਿਆ ਪਿਆ ਜਮੀਂ ਓਏ। ਦੇਖ, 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 ਦੇਖ। ਦੂਜਾ ਭਰਾ ਵੀ ਭੁੱਖਾ ਸੀਗਾ ਬਈ, ਇਹਨੂੰ ਵੀ ਡਕਾਤਾ ਪਾਣੀ ਨਾਲ। ਵੇਖੋ ਪਾਣੀ ਦਾ ਕਿਵੇਂ ਪੋਟਾ ਭਰਿਆ ਕੰਜਰ ਦੇ ਨੇ। ਤੇ ਇਹ ਫਿਰ ਦੋਵੇਂ ਇੱਕੋ ਟਾਈਮ ਹੀ ਉਹ ਮਾਂ ਪਿਓ ਦਾਣੇ ਦੇਣਾ, ਉਹ ਪਾਣੀ ਦੇਣਾ ਛੱਡ ਗਏ ਬੱਚੇ ਨੂੰ ਨਾ, ਦਾਣਾ ਪਾਣੀ। ਉਧਰੋਂ ਉਹਨੇ ਵੀ ਛੱਡਤਾ ਕਬੂਤਰ ਨੇ, ਇਧਰੋਂ ਇਹ ਕਬੂਤਰੀ ਨੇ ਵੀ ਛੱਡਤਾ। ਹੁਣ ਇਹ ਮਤਲਬ ਵੀ ਤੁਹਾਨੂੰ ਪਤਾ ਹੀ ਹੈ, ਜਦੋਂ ਇਹ ਬੱਚਾ ਇਧਰ ਕੀਤਾ ਨਾਲ ਹੀ ਮਾਂ ਕਰਤੀ ਸੀ ਇਹਦੀ ਵੀ ਕਾਫੀ ਦਿਨ ਤਾਂ ਦਾਣਾ ਪਾਣੀ ਦੇਈ ਗਈ। ਹੁਣ ਦਾਣੇ ਤਾਂ ਆਪ ਚੁਗਣ ਵਾਲੇ ਹੈਗੇ ਆ ਬੱਚੇ, ਪਰ ਉਹਨਾਂ ਨੂੰ ਆਏਂ ਨਹੀਂ ਪਤਾ ਵੀ ਪਾਣੀ ਕਿੱਥੇ ਆ ਸਾਡਾ, ਠੀਕ ਹੈ ਕਿ ਨਹੀਂ? ਇੱਕ ਵਾਰੀ ਅੱਜ ਚੁੰਝਾਂ ਲਵਾ ਦਾਂਗੇ, ਇੱਕ ਵਾਰੀ ਪਾਣੀ 'ਚ ਕੱਲ੍ਹ ਨੂੰ ਚੁੰਝਾਂ ਲਵਾ ਦਾਂਗੇ, ਉਦੋਂ ਬਾਅਦ ਕੁਛ ਨਹੀਂ ਹੁੰਦਾ, ਦਬਦੇ ਨਹੀਂ ਬੱਚੇ, ਟਿਪ ਟੌਪ ਹੋ ਜਾਣਗੇ ਜਮਾਂ, ਠੀਕ ਹੈ ਕਿ ਨਹੀਂ? ਲੈ ਬੱਚਾ ਹੁਣ ਫੇਰ ਪਾਣੀ ਕੋਲ ਆਇਆ ਖੜਾ, ਦੇਖ ਜੀ। ਤੇ ਲਾਈਟਾਂ ਲੂਟਾਂ ਛੱਡ ਦੇ ਭਾਈ ਟਾਈਮ ਨਾਲ ਹੀ ਬਾਹਰ ਲੈ। ਤੇ ਨਹੀਂ ਪਰ ਇੱਧਰ ਇਹ ਤਾਂ ਵੈਸੇ ਵੀ ਇੱਧਰ ਕਬੂਤਰ ਇੱਕ ਦੋ ਪੱਟਣ ਵਾਲੇ ਸੀ ਨਾ, ਚੱਲ ਉਹ ਵੀ ਕਰਾਂਗੇ ਆਪਾਂ ਸੈਟਿੰਗ, ਦੇਖਾਂਗੇ ਕੀ ਬਣਦਾ ਹੈ। ਹਾਏ ਹਾਏ ਮੁੰਡਿਆ, ਅੱਜ ਆਪਣੀਆਂ ਡੋਲੀਆਂ ਜਾਲੀਆਂ ਤਾਂ ਅੰਦਰ ਲਾ ਦੇ। ਠੀਕ ਹੈ। ਭੂਤ ਆ ਗਈ ਵੇ ਵੀਰਾ, ਭੂਤ ਆ ਗਈ। ਬੂ ਵੇ ਭੂਤ ਆ ਗਈ। ਕਿਹੜੀ ਆਤਮਾ ਇਹ ਓਏ? ਇਹ ਦੂਜੀ ਜਿਹੜੀ ਰਾਤ ਨੂੰ ਨੱਪਦੀ ਆ ਉਹ ਹੈ, ਮੰਨ ਜਾ। ਉਹ ਹੈ ਜਿਹੜੀ ਰਾਤ ਨੂੰ ਨੱਪਦੀ ਹੈ।
ਹਾਂ, ਭੈੜੀ ਹੈ ਤਾਂ ਬਾਈ।
ਹੈਂ? ਭੈੜੀ। ਤਾਂ ਹੀ ਆਪਣਾ ਬੰਦਾ ਬਾਹਰ ਬੈਠਾ। ਆਪਾਂ ਨੂੰ ਤਾਂ ਨੱਪਦੀ ਹੈ, ਹੁਣ ਉਹਨੂੰ ਨਾ ਆਪਣੀ ਗੱਲ ਉਹੀ ਹੋ ਗਈ। ਅੰਦਰ ਭੂਤ ਆ ਗਈ ਓਏ ਅੰਗੀਠੀ ਤੇ, ਭੱਜੀ ਫਿਰਦੀ ਐ ਤਾਂ ਕਰਕੇ।
ਬੰਦ ਦੇ, ਬੰਦ।
ਓਕੇ।
ਚੰਗਾ।
ਠੀਕ ਹੈ ਜੀ, ਓਕੇ ਜੀ।
ਓਕੇ।
ਹਾਂਜੀ, ਬਾਏ ਬਾਏ ਜੀ, ਲਵ you ਜੀ, ਲਵ you, love you. ਬਸ ਬਸ ਜੀ, ਬਸ ਬਸ। ਏ ਸੰਗ ਹੁੰਦੀ ਐ। ਚੱਲ ਠੀਕ ਆ, ਪਹੁੰਚ ਜਾ ਮੁੰਡਾ ਟਾਈਮ ਨਾਲ ਘਰੇ। ਓਕੇ, ਟੀਮ ਚੱਲੀ ਆ ਸਾਰੀ, ਵੇਲਾ ਆ ਗਿਆ ਏ ਟੀਮ ਤੋਂ ਜੁਦਾਈ ਦਾ। ਠੀਕ ਹੈ ਕਿ ਨਹੀਂ? ਤੂੰ ਨਹੀਂ ਆਂਦਾ?
ਮੈਂ ਨਹੀਂ ਆਂਦਾ।
ਪਰ ਤੂੰ ਉਹ ਭੂਤ ਅੰਦਰ ਜਿਹੜੀ ਆ ਨਾ,
ਭੂਤ ਕੱਢ ਕੇ ਆਣੇ ਮੈਂ, ਦੋ ਭੂਤ ਕੱਢ ਕੇ ਆਣੇ ਜੀ।
ਆ ਦੇਖ, ਤੁਸੀਂ ਦੋਵੇਂ ਭੂਤ ਹੀ ਲੱਗਦੇ, ਸੌਂਹ ਲੱਗੇ ਜਮਾਂ ਦੋਵੇਂ ਜਿੰਨ ਲੱਗਦੇ ਹੋ, ਜਿੰਨ ਦੇ ਭਰਾ ਹੀ ਹੋ, ਜਿੰਨ ਦੇ ਮਾਸੀ ਦੇ ਮੁੰਡੇ ਜੀ, ਦੇਖੋ। बस करो। गाइस, डर मत जाना जी, ये हमारे रखे हुए हैं, ਕੋਈ ਗੱਲ ਨਹੀਂ। ਇਹ ਕਹਿੰਦੇ ਕੋਈ ਨਹੀਂ, ਹਾਨੀਕਾਰਕ ਨਹੀਂ। ਹਾਂਜੀ ਮੇਰੇ ਵੀਰੋ, ਤੇ ਲਾਈਟ ਵੀ ਆ ਗਈ ਜੀ। ਇੱਕ ਮਿੰਟ ਖੜ੍ਹ ਜਾਓ, ਪਾਵਰ ਬੈਂਕ ਪਹਿਲਾਂ ਤਾਂ ਪੱਟ ਦਈਏ, ਇਹ ਬਹੁਤ ਸਾਥ ਦਿੰਦਾ ਬਈ, ਬੜੀ ਚੰਗੀ ਚੀਜ਼। ਉਹ ਟਿੱਡੀ ਦਿਸੀ ਜਾਂਦੀ ਹੈ ਮੇਰੀ। ਇੱਕ ਮਿੰਟ। ਓਕੇ ਦੀ ਰਿਪੋਰਟ। ਤੇ ਬਾਹਰੋਂ ਲਾਈਟ ਛੱਡੀ ਇਹ ਗਲੀ ਵਾਲੀ, ਹਾਂ, ਬੰਦ ਹੀ ਪਈ ਆ ਹਾਲੇ। ਤੇ ਨਾਲੇ ਬਾਹਰਲਾ ਗੇਟ ਜਿਹੜੇ ਆਈ ਹੈ, ਬਸ ਵੀਡੀਓ ਅਪਲੋਡ ਕਰੀ ਜਾਂਦਾ ਮੈਂ। ਉਹ ਦੋ ਫਿਰ ਆਏਂ ਕਰਾਂਗੇ, ਆਪਣੇ ਬੈਠਕ ਵਾਲੇ ਜਾਣੇ ਉਹ ਵੀ ਪੱਟ ਰਹੇ ਆ। ਉੱਥੇ ਦੋ ਕਬੂਤਰ ਰਹਿੰਦੇ ਆ ਪੱਟਣ ਵਾਲੇ, ਇੱਕ ਤਾਂ ਟੂਸੇ ਟੋਰੀ ਵਾਲਾ ਸ਼ਾਹ ਅੱਖਾਂ ਦਾ, ਇੱਕ ਹਰੀ ਬਗਲ ਵਾਲਾ ਚੌੜਸ ਵਾਲਿਆਂ ਦਾ ਮੈਨੂੰ ਲੱਗਦਾ, ਤੇ ਦੋ ਹੀ ਐ ਮੇਬੀ। ਹੋ ਬੈਠਾ ਇੱਕ। ਲਓ ਜੀ, ਇਹ ਦਿਨੇ ਤਾਂ ਨਹੀਂ ਪੱਟੇ, ਮੈਂ ਕਿਹਾ ਵੀ ਦਿਨੇ ਖੇਚਲ ਬਾਹਲੀ ਹੁੰਦੀ ਆ ਨਾ ਬੈਠਕ ਵਾਲਿਆਂ ਦੀ, ਮਤਲਬ ਵੀ ਖੇਚਲ ਤੋਂ ਭਾਵ ਇੱਕ ਦੋ ਜੀ 12 ਬੂਰੀਆਂ ਭੇੜ ਕੇ ਬਾਹਲਾ ਉਹਦੇ ਅੱਖ ਨੂੰ ਉਹ ਕਰਨਾ ਪੈਂਦਾ, ਬਾਹਲਾ ਵੱਡਾ ਆਹਰ ਕਰਨਾ ਪੈਂਦਾ ਦਿਨੇ ਤਾਂ। ਰਾਤ ਨੂੰ ਵਧੀਆ ਟਿਕੇ ਬੈਠੇ ਹੁੰਦੇ ਆ, ਉੱਤੋਂ ਆ ਕੇ ਜੁੱਫ ਲਈਦੇ ਆ ਤੇ ਖਿੱਚ ਦੇਈਦੇ ਆ ਨਾ। ਇਹਦੇ ਵਾਹਵਾ ਰਹਿ ਗਏ ਯਾਰ, ਇੱਕ, ਦੋ, ਚਾਰ, ਪੰਜ ਰਹਿ ਗਏ ਇਹਦੇ ਹਨਾ। ਇਹਨਾਂ ਨਾਲ ਦਾ ਇੱਕ ਆਹ ਆਪਣੇ ਕੋਲੇ ਆ, ਆਪਣੇ ਕੋਲ ਤਿੰਨ ਆ ਮਤਲਬ। ਇਹਦਾ ਸਗਾ ਭਰਾ ਆਪਾਂ ਉਧਰ ਬਾਘੇ ਪੁਰਾਣੇ ਵਾਲੀ ਸਾਈਡ ਦਿੱਤਾ ਸੀ ਮੁੰਡਿਆਂ ਨੂੰ, ਮਾਲੇ ਤੋਂ ਆਉਂਦੇ ਹੁੰਦੇ ਮੈਨੂੰ ਲੱਗਦਾ, ਉਹਦੇ ਕੋਲੇ ਸੀਗਾ ਇਹਦਾ ਭਰਾ ਇਹਦਾ ਕਬੂਤਰ ਦਾ, ਠੀਕ ਹੈ ਨੀ? ਓਕੇ ਹੋਈ ਰਿਪੋਰਟ। ਹਾਂਜੀ, ਇੱਕ ਇਹ ਚੱਕ ਲਿਆਂਦਾ ਗੁਲਾਬੀ ਟੂਸਾ, ਗੁਲਾਬੀ ਟੌਰੀ, ਜਿਹੜੀ ਦਾਨ ਸਿੰਘ ਵਾਲੇ ਛੱਡੀ ਸੀਗੀ, ਇਹ ਉਹਦਾ ਭਰਾ ਹੈ, ਠੀਕ ਹੈ। ਇਹਦੇ ਵੀ ਰਹਿ ਗਏ ਸੀ ਭਾਈ ਲਗਭਗ ਭੈਣ ਕੀ ਯਾਰ, ਪਰੀਆਂ ਜਿਹੀਆਂ ਵਿੱਚ ਆਉਂਦੀਆਂ ਕਿ ਚੱਕ ਦਗੇ ਜੇ ਦੇ ਚਿਹਰਾ ਲਾਂਡਾ ਵਿੱਚ ਹੀ ਚਾਰ ਚਾਰ ਰਹਿ ਗਏ ਸੀ ਬਈ ਇਹਦੇ ਮੇਰੇ ਹਿਸਾਬ ਨਾਲ ਤਾਂ, ਠੀਕ ਹੈ। ਪੁੱਤ ਮੇਰੇ 2 ਮਿੰਟ ਹੀ ਟਿਕ ਜਾ, ਚੈੱਕ ਕਰ ਲਾ, 2 ਮਿੰਟ ਹੀ ਚੈੱਕ ਕਰ ਲਾ, 2 ਮਿੰਟ ਹੀ। ਇੱਕ, ਦੋ, ਤਿੰਨ, ਚਾਰ। ਓਕੇ ਹੋ ਗਈ ਰਿਪੋਰਟ। ਬਾਕੀ ਕੰਡੀਸ਼ਨ ਕਬੂਤਰਾਂ ਦੀ ਕੰਡੀਸ਼ਨ। ਆ ਲੈ, ਕੀ ਭੈਣ, ਕੀ ਲਾ ਲਿਆ ਤੇਰਾ ਮੈਂ, ਹੈਂ, ਪੁੱਛਣ ਵਾਲਾ ਹੋਵੇ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰ ਆਏ, ਰੋਟੀ ਖਾ ਜਾਂਦੀ, ਵਾਟਰ ਲੈ ਜਾਂਦਾ। ਤੇ ਹੁਣ ਆਪਾਂ ਐਂ ਕਰੀਏ ਸੱਚ, ਇੱਕ ਲਾਸਟ ਵਾਰੀ ਕਬੂਤਰਾਂ ਨੂੰ ਦਵਾਈ ਦੇ ਦਈਏ ਜਿਹੜੀ ਬਣਾਈ ਸੀਗੀ ਆਪਾਂ ਉਹਨਾਂ ਦੀ ਬੁਖਾਰ ਵਾਲੀ। ਇਹ ਦਵਾਈ ਦੇ ਦਈਏ ਦੋਵੇਂ ਕਬੂਤਰਾਂ ਨੂੰ 5-5 ml, ਇੱਕ ਵਾਰੀ ਬੱਚਿਆਂ ਦਾ ਚੁੰਝਾ ਹੋਰ ਲਵਾ ਦੇ ਕੇ ਮਗਰ ਦੋ ਵਲੌਗ ਦੇ। ਹਾਂਜੀ, ਆ ਵੀਰ, ਤੇ ਉਧਰ ਦੋਵੇਂ ਕਬੂਤਰਾਂ ਨੂੰ ਦੇ ਤੀ ਬਈ, ਬੱਚੇ ਨੂੰ ਦੇ ਤੀ, ਤੇ ਇੱਧਰ ਕਬੂਤਰਾਂ ਵਾਲੇ ਖੁੱਡੇ 'ਚ ਵੀ ਬੱਚੇ ਨੂੰ ਦੇ ਤੀ ਆਪਾਂ, ਠੀਕ ਹੈ ਕਿ ਨਹੀਂ? ਪਾਣੀ ਦੀ ਚੱਸ ਤਾਂ ਬੱਚਾ ਕਰੂਗਾ, ਇਹ ਤਾਂ ਵੱਡੀ ਉਮੀਦ ਹੈਗੀ ਹੈ ਮੈਨੂੰ। ਦੂਜੇ ਨੂੰ ਤਾਂ ਪਤਾ ਲੱਗ ਗਿਆ ਪਾਣੀ ਦੇ, ਇਹਨੂੰ ਨਹੀਂ ਪਤਾ। ਲੈ ਪੁੱਤ, ਪੀ, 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 ਇੱਕ ਵਾਰੀ ਚੁੰਝ ਲਾ ਥੋੜ੍ਹੀ ਜਿਹੀ। ਓਕੇ ਜੀ, ਤੇ ਇਹ ਦਵਾਈ ਕਿਸੇ ਕੰਮ ਦੀ ਨਹੀਂ, ਵੇਸਟ ਆ ਹੁਣ ਆਪਣੀ, ਕਿਉਂਕਿ ਇਹਦੀ ਐਕਸਪਾਇਰੀ ਹੁੰਦੀ ਆ ਲਗਭਗ 4 ਕੁ ਦਿਨਾਂ ਦੀ ਐਕਸਪਾਇਰੀ ਹੁੰਦੀ ਹੈ। ਜਦੋਂ ਆਪਾਂ ਘੋਲ ਲਈ ਨਾ, ਬਸ 4 ਕੁ ਦਿਨ ਹੀ ਚੱਲਣਾ, ਪੰਜਵਾਂ ਦਿਨ ਤਾਂ ਲਾਸਟ ਹੀ ਹੁੰਦਾ। ਓਕੇ ਹੋ ਗਈ ਜੀ ਰਿਪੋਰਟ ਆ। ਤੇ ਠੀਕ ਆ, ਬਸ ਕਰ ਦਿੰਦੇ ਵਲੌਗ ਦੀ ਐਂਡਿੰਗ। ਕੰਮ ਧੰਦੇ ਨਿਬੜ ਗਏ ਸਾਰੇ, ਲੌਕ ਲੂਕ ਲਾ ਤੇ ਕਬੂਤਰ ਸੈੱਟ ਹੈ ਕੇਰਾਂ ਤਾਂ। ਥੋੜ੍ਹੇ ਜਿਹੇ ਕੁਛ ਪੱਠੇ ਪੱਠੇ ਹੀ ਹੌਲੇ ਹੋਏ ਆ ਮਾੜੇ ਜਿਹੇ ਨਾ, ਜਿਨ੍ਹਾਂ ਦੇ ਖੰਭ ਪੱਟੇ ਸੀਗੇ, ਉਹ ਵੀ ਮੇਰੇ ਹਿਸਾਬ ਨਾਲ ਖੰਭ ਪੱਟਣ ਕਰਕੇ ਹੋ ਜਾਂਦੇ ਆ ਕੁਛ ਤਾਂ, ਕੁਛ ਜਵਾਨੀ ਚੜ੍ਹਦੀ ਆ ਹਨਾ ਹੁਣ, ਉਦੋਂ ਵੀ ਕਬੂਤਰ ਕਈ ਲਿੱਸੇ ਹੋ ਜਾਂਦੇ ਆ, ਜਿਵੇਂ ਕਬੂਤਰੀਆਂ ਕਬੂਤਰਾਂ ਮਗਰ ਹੋ ਜਾਂਦੇ, ਕਬੂਤਰ ਕਬੂਤਰੀਆਂ ਮਗਰ ਹੋ ਜਾਂਦੇ ਆ, ਦਾਣਾ ਪਾਣੀ ਘਟਾ ਦਿੰਦੇ ਆ। ਰੁੱਤ ਰਾਤੇ ਜਿਹੇ ਹੁੰਦੇ ਉਦੋਂ ਵੀ ਹੋ ਜਾਂਦਾ ਮੇਰੇ ਹਿਸਾਬ। ਹਾਂਜੀ ਬਾਬੇ, ਤੇ ਉਹ ਆਈਫੋਨ ਦੀ ਸਟੋਰੇਜ ਫੁੱਲ ਹੋ ਗਈ ਸੀ ਬਈ, ਤਾਂ ਕਰਕੇ ਵੀਡੀਓ ਵਿੱਚ ਹੀ ਪੌਜ਼ ਹੋ ਗਈ। ਹੁਣ ਕੁਛ ਵੀਡੀਓ ਆਈਪੈਡ 'ਚ ਕੱਢ ਕੇ ਡਿਲੀਟ ਕਰਕੇ ਮਾੜਾ ਮੋਟਾ ਰੈਲਾ ਕੀਤਾ ਫੋਨ ਤੇ। ਓਕੇ ਜੀ, ਬਸ ਕਰਨਾ ਕੀ ਸੀ, ਵਲੌਗ ਦੀ ਐਂਡਿੰਗ, ਕਹਿਣਾ ਸੀ ਤੁਹਾਨੂੰ ਵੀ ਠੀਕ ਆ ਭਾਈ, ਸੌਂਨੇ ਆ ਬਸ, ਦੇਖਦੇ ਆ ਕੱਲ੍ਹ ਨੂੰ ਕੀ ਬਣਦਾ। Bye bye, good night, love you ਸਾਰਿਆਂ ਨੂੰ। ਦਿਨ ਔਖੇ ਜਿਹੇ ਕਰ ਲੰਘਦੇ ਨੇ।